ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਸੰਗਤ ਜੀ, ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਇੱਕ ਔਰਤ ਰਹਿੰਦੀ ਸੀ ਤੇ ਉਹ ਔਰਤ ਦੇ ਘਰ ਦੇ ਅੱਗੇ ਹਰ ਰੋਜ਼ ਇੱਕ ਫਕੀਰ ਬਾਬਾ ਜੀ ਆਉਂਦੇ, ਆ ਕੇ ਭੋਜਨ ਪ੍ਰਸ਼ਾਦਾ ਮੰਗਦੇ। ਤੇ ਕਹਿੰਦੇ ਉਹ ਔਰਤ ਹਰ ਰੋਜ਼ ਉਹ ਫਕੀਰ ਬਾਬਾ ਜੀ ਨੂੰ ਦੋ ਪ੍ਰਸ਼ਾਦੇ ਛਕਾ ਦਿੰਦੀ। ਇੱਕ ਦਿਨ ਬਾਬਾ ਜੀ ਉਹ ਬੀਬੀ ਤੋਂ ਇੰਨੇ ਖੁਸ਼ ਹੋਏ ਕਿ ਕਹਿਣ ਲੱਗੇ, ਧੀਏ ਦੱਸ ਤੈਨੂੰ ਕੀ ਚਾਹੀਦਾ ਹੈ, ਅੱਜ ਮੈਂ ਤੇਰੇ ਮਨ ਦੀ ਇੱਛਾ ਪੂਰੀ ਕਰਾਂਗਾ। ਕਹਿੰਦੇ ਜਦੋਂ ਬਾਬਾ ਜੀ ਨੇ ਇਹ ਗੱਲ ਕਹੀ ਤਾਂ ਬੀਬੀ ਖਿੜਖੜਾ ਕੇ ਹੱਸ ਪਈ। ਕਹਿਣ ਲੱਗੀ, ਬਾਬਾ ਜੀ ਰੋਟੀ ਤਾਂ ਤੁਸੀਂ ਮੇਰੇ ਕੋਲੋਂ ਮੰਗ ਕੇ ਖਾਂਦੇ ਹੋ, ਭਲਾ ਤੁਸੀਂ ਮੈਨੂੰ ਕੀ ਦੇ ਸਕਦੇ ਹੋ? ਤੇ ਕਹਿੰਦੇ ਬਾਬਾ ਜੀ ਨੇ ਕਿਹਾ, ਧੀਏ ਇਹ ਗੱਲ ਸੱਚ ਆ ਕਿ ਮੈਂ ਰੋਟੀ ਤੇਰੇ ਘਰ ਤੋਂ ਮੰਗ ਕੇ ਖਾਂਦਾ ਹਾਂ, ਪਰ ਮੇਰੀ ਯਾਰੀ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਆ, ਜੋ ਸਭ ਦਾਤਾਂ ਦੇ ਮਾਲਕ ਆ। ਮੈਂ ਤੇਰੀ ਫਰਿਆਦ, ਤੇਰੀ ਅਰਦਾਸ ਉਹ ਰੱਬ ਅੱਗੇ ਕਰਾਂਗਾ, ਤੈਨੂੰ ਜੋ ਚਾਹੀਦਾ ਹੈ ਨਾ ਤੈਨੂੰ ਉਹ ਮਿਲ ਜਾਵੇਗਾ। ਕਹਿੰਦੇ ਉਹ ਬੀਬੀ ਕਹਿਣ ਲੱਗੀ, ਨਹੀਂ ਨਹੀਂ ਬਾਬਾ ਜੀ ਰਹਿਣ ਦੋ, ਮੈਨੂੰ ਤੁਹਾਡੇ ਤੋਂ ਕੁਝ ਨਹੀਂ ਚਾਹੀਦਾ, ਕਿਉਂਕਿ ਜੋ ਮੇਰੇ ਮਨ ਦੀ ਇੱਛਾ ਹੈ ਨਾ, ਉਹ ਇੱਛਾ ਨੂੰ ਨਾ ਤੁਸੀਂ ਪੂਰੀ ਕਰ ਸਕਦੇ ਹੋ ਨਾ ਤੁਹਾਡਾ ਰੱਬ। ਕਹਿੰਦੇ ਉਹ ਫਕੀਰ ਬਾਬਾ ਜੀ ਕਹਿਣ ਲੱਗੇ, ਧੀਏ ਇੰਜ ਨਾ ਕਹਿ, ਤੂੰ ਉਹ ਪਰਮਪਿਤਾ ਪਰਮਾਤਮਾ ਨੂੰ ਨਹੀਂ ਜਾਣਦੀ, ਉਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਪਰਮਾਤਮਾ ਦੇ ਅੱਗੇ ਕੋਈ ਚੀਜ਼ ਵੱਡੀ ਨਹੀਂ ਆ। ਉਹ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਸਾਰੀਆਂ ਚੀਜ਼ਾਂ ਬਹੁਤ ਛੋਟੀਆਂ ਨੇ। ਉਹ ਮਾਲਕ ਤਾਂ ਅਸੰਭਵ ਨੂੰ ਵੀ ਸੰਭਵ ਕਰ ਸਕਦਾ ਹੈ। ਤੂੰ ਇੱਕ ਵਾਰ ਦੱਸ ਤਾਂ ਸਹੀ ਤੈਨੂੰ ਕੀ ਚਾਹੀਦਾ ਹੈ? ਤੇ ਕਹਿੰਦੇ ਉਹ ਬੀਬੀ ਜੀ ਨੇ ਕਿਹਾ ਵੀ ਬਾਬਾ ਜੀ ਮੈਨੂੰ ਇੱਕ ਘਰ ਚਾਹੀਦਾ ਏ। ਤੇ ਬਾਬਾ ਜੀ ਨੇ ਕਿਹਾ, ਧੀਏ ਇਹ ਤਾਂ ਕੋਈ ਵੱਡੀ ਚੀਜ਼ ਨਹੀਂ ਆ, ਮੈਂ ਹੁਣੇ ਹੀ ਤੇਰੇ ਲਈ ਰੱਬ ਅੱਗੇ ਅਰਦਾਸ ਬੇਨਤੀ ਕਰਦਾ ਹਾਂ, ਤੇਰੇ ਲਈ ਫਰਮਾਇਸ਼ ਕਰਦਾ ਹਾਂ, ਮਾਲਕ ਤੈਨੂੰ ਤੇਰੀ ਪਸੰਦ ਦਾ ਘਰ ਜ਼ਰੂਰ ਦੇਵੇਗਾ। ਬੀਬੀ ਨੇ ਕਿਹਾ, ਬਾਬਾ ਜੀ ਮੇਰੀ ਗੱਲ ਅਜੇ ਪੂਰੀ ਨਹੀਂ ਹੋਈ, ਮੈਨੂੰ ਘਰ ਵੀ ਚਾਹੀਦਾ ਹੈ ਤੇ ਘਰ ਦੇ ਅੱਗੇ ਸਮੁੰਦਰ ਵੀ ਚਾਹੀਦਾ ਹੈ। ਤਾਂ ਬਾਬਾ ਜੀ ਨੇ ਕਿਹਾ ਵੀ ਇਹ ਵੀ ਕੋਈ ਵੱਡੀ ਗੱਲ ਨਹੀਂ ਆ, ਮੈਂ ਰੱਬ ਅੱਗੇ ਅਰਦਾਸ ਕਰਾਂਗਾ ਤਾਂ ਰੱਬ ਤੇਰੀ ਇਹ ਵੀ ਅਰਦਾਸ ਪੂਰੀ ਕਰ ਦੇਵੇਗਾ ਕਿ ਇਹ ਧੀ ਨੂੰ ਸਮੁੰਦਰ ਦੇ ਅੱਗੇ ਸੋਹਣਾ ਜਿਹਾ ਘਰ ਦੇ ਦਿਓ। ਬੀਬੀ ਨੇ ਕਿਹਾ, ਬਾਬਾ ਜੀ ਤੁਸੀਂ ਅਜੇ ਵੀ ਮੇਰੀ ਪੂਰੀ ਗੱਲ ਨਹੀਂ ਸਮਝੇ, ਮੈਨੂੰ ਘਰ ਵੀ ਚਾਹੀਦਾ ਹੈ, ਘਰ ਵੀ ਸਮੁੰਦਰ ਦੇ ਅੱਗੇ ਚਾਹੀਦਾ ਹੈ ਅਤੇ ਚਾਹੀਦਾ ਵੀ ਇਸੇ ਇਲਾਕੇ ਦੇ ਵਿੱਚ, ਇਸੇ ਨਗਰ ਦੇ ਵਿੱਚ ਆ, ਮੈਂ ਇੱਥੋਂ ਬਾਹਰ ਨਹੀਂ ਜਾਣਾ ਚਾਹੁੰਦੀ। ਕਹਿੰਦੇ ਬਾਬਾ ਜੀ ਅੱਗੋਂ ਉਹ ਪਰਮ ਪਿਤਾ ਪਰਮਾਤਮਾ ਦੇ ਉੱਤੇ ਪੂਰਾ ਭਰੋਸਾ ਰੱਖਣ ਵਾਲੇ ਸਨ। ਉਹ ਕਹਿਣ ਲੱਗੇ, ਧੀਏ ਕੋਈ ਗੱਲ ਨਹੀਂ, ਮੈਂ ਤੇਰੀ ਇਹ ਅਰਦਾਸ ਕਰ ਦੇਵਾਂਗਾ, ਤੇ ਕਹਿੰਦੇ ਉਹ ਬੀਬੀ ਹੱਸ ਪਈ, ਕਹਿਣ ਲੱਗੀ, ਬਾਬਾ ਜੀ ਇਹ ਤਾਂ ਬਣ ਸਕਦਾ, ਕਿਉਂਕਿ ਇਸ ਨਗਰ ਦੇ ਵਿੱਚ ਤਾਂ ਪਾਣੀ ਦਾ ਕੋਈ ਟੋਭਾ ਵੀ ਨਹੀਂ ਆ, ਇੱਥੇ ਸਮੁੰਦਰ ਕਿੰਜ ਬਣ ਸਕਦਾ ਏ? ਕਹਿੰਦੇ ਬਾਬਾ ਜੀ ਨੇ ਪੂਰੇ ਭਰੋਸੇ ਦੇ ਨਾਲ ਕਿਹਾ, ਵੀ ਧੀਏ, ਤੂੰ ਉਹ ਪਰਮ ਪਿਤਾ ਪਰਮਾਤਮਾ ਨੂੰ ਨਹੀਂ ਜਾਣਦੀ, ਉਹ ਸਤਿਗੁਰੂ ਸੱਚੇ ਪਾਤਸ਼ਾਹ ਅਸੰਭਵ ਨੂੰ ਸੰਭਵ ਕਰ ਸਕਦੇ ਆ। ਮੈਂ ਤੇਰੇ ਲਈ ਅਰਦਾਸ ਕਰਾਂਗਾ, ਪਰ ਧੀਏ ਤੂੰ ਵੀ ਅੱਜ ਤੋਂ ਬਾਅਦ ਗੁਰੂ ਘਰੇ ਜਾਇਆ ਕਰ, ਜਾ ਕੇ ਸੇਵਾ ਕਰਿਆ ਕਰ, ਗੁਰੂ ਘਰ ਝਾੜੂ ਫੇਰਿਆ ਕਰ, ਸੰਗਤ ਦੇ ਜੂਠੇ ਬਰਤਨ ਸਾਫ਼ ਕਰਿਆ ਕਰ ਅਤੇ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਿਆ ਕਰ। ਸਤਿਗੁਰੂ ਸੱਚੇ ਪਾਤਸ਼ਾਹ ਜਲਦ ਹੀ ਤੇਰੇ ਮਨ ਦੀ ਇੱਛਾ ਪੂਰੀ ਕਰਨਗੇ। ਕਹਿੰਦੇ ਉਹ ਬੀਬੀ ਜਿਹਨੂੰ ਇਹਨਾਂ ਗੱਲਾਂ ਦੇ ਉੱਤੇ ਬਿਲਕੁਲ ਵੀ ਯਕੀਨ ਨਹੀਂ ਸੀ ਆਇਆ, ਪਰ ਫਿਰ ਵੀ ਬਾਬਾ ਜੀ ਦੇ ਕਹਿਣ ਤੇ ਉਹਨੇ ਗੁਰੂ ਘਰੇ ਜਾਣਾ ਸ਼ੁਰੂ ਕਰ ਦਿੱਤਾ। ਉਹ ਹਰ ਰੋਜ਼ ਗੁਰੂ ਘਰੇ ਜਾ ਕੇ ਸੰਗਤ ਦੇ ਜੂਠੇ ਬਰਤਨ ਮਾਂਜਿਆ ਕਰੇ, ਨਾਲ ਗੁਰੂ ਘਰ ਦੇ ਵਿੱਚ ਸਾਫ਼ ਸਫਾਈ ਕਰਿਆ ਕਰੇ, ਝਾੜੂ ਲਾਇਆ ਕਰੇ, ਪੋਚਾ ਕਰਿਆ ਕਰੇ, ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਵੀ ਕਰਿਆ ਕਰੇ। ਤੇ ਕਹਿੰਦੇ ਇੱਧਰ ਬਾਬਾ ਜੀ ਨੇ ਵੀ ਰੱਬ ਅੱਗੇ ਉਹ ਬੀਬੀ ਦੇ ਲਈ ਅਰਦਾਸ ਬੇਨਤੀ ਕਰ ਦਿੱਤੀ। ਸੰਗਤ ਜੀ, ਇੱਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਜਦੋਂ ਸਾਡੇ ਅਤੇ ਸਾਡੇ ਵਿਚਕਾਰ ਕੋਈ ਭਜਨ ਬੰਦਗੀ ਕਰਨ ਵਾਲੀ ਰੂਹ ਪੈ ਜਾਵੇ ਤਾਂ ਫਿਰ ਸਾਡੀ ਗੱਲ ਪਰਮ ਪਿਤਾ ਪਰਮਾਤਮਾ ਜੀ ਤੱਕ ਬਹੁਤ ਛੇਤੀ ਪਹੁੰਚ ਜਾਂਦੀ ਆ ਅਤੇ ਮੰਨੀ ਵੀ ਜਾਂਦੀ ਆ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਆਪਣਾ ਨਾਮ ਜਪਣ ਵਾਲਿਆਂ ਦੀ, ਆਪਣੇ ਭਗਤ ਪਿਆਰਿਆਂ ਦੀ ਗੱਲ ਕਦੇ ਵੀ ਨਹੀਂ ਮੋੜਦੇ, ਉਹਨਾਂ ਨੂੰ ਉਹਨਾਂ ਦੀ ਗੱਲ ਮੰਨਣੀ ਪੈਂਦੀ ਆ। ਤੇ ਕਹਿੰਦੇ ਜਦੋਂ ਬਾਬਾ ਜੀ ਨੇ ਰੱਬ ਦੇ ਅੱਗੇ ਉਹ ਬੀਬੀ ਜੀ ਦੇ ਲਈ ਅਰਦਾਸ ਬੇਨਤੀ ਕੀਤੀ, ਇੱਧਰ ਬੀਬੀ ਨੇ ਵੀ ਨਾਮ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ, ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਤੇ ਕਹਿੰਦੇ ਫਿਰ ਹੋਇਆ ਇੰਜ ਕਿ ਜਿਸ ਗੁਰੂ ਘਰ ਦੇ ਵਿੱਚ ਉਹ ਬੀਬੀ ਹਰ ਰੋਜ਼ ਸੇਵਾ ਕਰਦੀ ਸੀ, ਉਸੇ ਹੀ ਗੁਰੂ ਘਰ ਦੇ ਵਿੱਚ ਹਰ ਰੋਜ਼ ਇੱਕ ਵਪਾਰੀ ਆਉਂਦਾ ਸੀ। ਤੇ ਇੱਕ ਦਿਨ ਉਹ ਵਪਾਰੀ ਨੂੰ ਆਪਣੇ ਵਪਾਰ ਦੇ ਵਿੱਚ ਬਹੁਤ ਜ਼ਿਆਦਾ ਲਾਭ ਹੋਇਆ, ਬਹੁਤ ਫਾਇਦਾ ਹੋਇਆ। ਉਹ ਵਪਾਰੀ ਵੀ ਗੁਰੂ ਘਰ ਆਉਣ ਵਾਲਾ ਸੀ। ਕਹਿੰਦੇ ਉਹਨੇ ਮਨ ਦੇ ਵਿੱਚ ਉਸੇ ਵੇਲੇ ਹੀ ਇਹ ਗੱਲ ਧਾਰ ਲਈ ਕਿ ਮੈਨੂੰ ਜੋ ਮਿਲਿਆ ਹੈ ਗੁਰੂ ਘਰ ਤੋਂ ਮਿਲਿਆ ਹੈ, ਮੈਂ ਗੁਰੂ ਘਰ ਦਾ ਮੰਗਤਾ ਹਾਂ ਅਤੇ ਗੁਰੂ ਘਰੇ ਜੋ ਵੀ ਆਉਂਦਾ ਹੈ ਕੁਝ ਨਾ ਕੁਝ ਮੰਗਣ ਆਉਂਦਾ ਹੈ। ਕਹਿੰਦੇ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਮਨ ਦੇ ਵਿੱਚ ਇਹ ਪ੍ਰਣ ਕਰ ਲਿਆ ਕਿ ਅੱਜ ਜੋ ਵੀ ਗੁਰੂ ਘਰ ਦੇ ਵਿੱਚ ਸਭ ਤੋਂ ਪਹਿਲਾਂ ਆਵੇਗਾ, ਉਸ ਮਨੁੱਖ ਦੇ ਮਨ ਦੀ ਇੱਛਾ ਜੇਕਰ ਪੈਸਿਆਂ ਦੇ ਨਾਲ ਪੂਰੀ ਹੁੰਦੀ ਹੋਈ ਤਾਂ ਮੈਂ ਜ਼ਰੂਰ ਕਰਾਂਗਾ, ਕਿਉਂਕਿ ਮੈਂ ਪਰਮ ਪਿਤਾ ਪਰਮਾਤਮਾ ਜੀ ਦੇ ਵਾਂਗ ਹਰ ਇੱਕ ਦੀ ਇੱਛਾ ਪੂਰੀ ਨਹੀਂ ਕਰ ਸਕਦਾ, ਪਰ ਕਿਸੇ ਇੱਕ ਚੀਜ਼ ਦੀ ਇੱਛਾ ਪੂਰੀ ਕਰ ਸਕਦਾ ਹਾਂ, ਕਿਉਂਕਿ ਮਾਲਕ ਨੇ ਮੈਨੂੰ ਬਹੁਤ ਧਨ ਦਿੱਤਾ ਹੈ। ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਮੈਂ ਇੱਕ ਇਨਸਾਨ ਦੀ ਜ਼ਿੰਦਗੀ ਅੱਜ ਜ਼ਰੂਰ ਬਦਲਾਂਗਾ। ਕਹਿੰਦੇ ਬਸ ਇਹੋ ਸੋਚ ਕੇ ਗੁਰੂ ਘਰ ਤੁਰ ਪਿਆ। ਤੇ ਕਹਿੰਦੇ ਜਦੋਂ ਗੁਰੂ ਘਰੇ ਗਿਆ, ਜਾ ਕੇ ਮਾਲਕ ਦੇ ਸ਼ੁਕਰਾਨੇ ਦੀ ਅਰਦਾਸ ਬੇਨਤੀ ਕਰਨ ਲੱਗਾ ਤਾਂ ਸਭ ਤੋਂ ਪਹਿਲਾਂ ਉਹ ਬੀਬੀ ਤੇ ਧਿਆਨ ਪੈ ਗਿਆ, ਜੋ ਕਿ ਗੁਰੂ ਘਰ ਦੇ ਵਿੱਚ ਪਹਿਲਾਂ ਤੋਂ ਹੀ ਸੇਵਾ ਕਰ ਰਹੀ ਸੀ, ਝਾੜੂ ਲਗਾ ਰਹੀ ਸੀ। ਕਹਿੰਦੇ ਵਪਾਰੀ ਨੇ ਮੱਥਾ ਟੇਕਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਮਨ ਹੀ ਮਨ ਦੇ ਵਿੱਚ ਫਿਰ ਇਹ ਅਰਦਾਸ ਕਰ ਦਿੱਤੀ ਕਿ ਮਹਾਰਾਜ ਸੱਚੇ ਪਾਤਸ਼ਾਹ, ਇਹ ਬੀਬੀ ਜ਼ਰੂਰ ਤੇਰੇ ਤੋਂ ਕੁਝ ਨਾ ਕੁਝ ਮੰਗਣ ਆਉਂਦੀ ਹੋਵੇਗੀ। ਕਹਿੰਦੇ ਉਹ ਵਪਾਰੀ ਨੇ ਉਹ ਬੀਬੀ ਦੇ ਕੋਲ ਆ ਕੇ ਕਿਹਾ ਵੀ ਭੈਣੇ, ਤੇਰੇ ਮਨ ਦੀ ਜੋ ਵੀ ਇੱਛਾ ਹੈ ਉਹ ਮੈਨੂੰ ਦੱਸ, ਤੂੰ ਰੱਬ ਤੋਂ ਕੀ ਮੰਗਣ ਆਉਂਦੀ ਆ? ਜੇਕਰ ਤੇਰੀ ਮੰਗ ਪੈਸਿਆਂ ਦੇ ਨਾਲ ਪੂਰੀ ਹੁੰਦੀ ਹੋਈ ਤਾਂ ਮੈਂ ਜ਼ਰੂਰ ਤੇਰੀ ਮੰਗ ਪੂਰੀ ਕਰਾਂਗਾ। ਕਹਿੰਦੇ ਉਹ ਬੀਬੀ ਨੇ ਜਦੋਂ ਇਹ ਗੱਲ ਸੁਣੀ ਤਾਂ ਉਹਦੇ ਮਨ ਦੇ ਵਿੱਚ ਆਇਆ ਵੀ ਜ਼ਰੂਰ ਕੋਈ ਸੰਤ ਫਕੀਰ ਜੀ ਨੇ ਇਹ ਬੰਦੇ ਨੂੰ ਇੱਥੇ ਭੇਜਿਆ ਹੈ। ਕਹਿੰਦੇ ਉਹ ਕਹਿਣ ਲੱਗੀ, ਮੈਨੂੰ ਕੁਝ ਨਹੀਂ ਚਾਹੀਦਾ। ਪਰ ਕਹਿੰਦੇ ਜਦੋਂ ਵਪਾਰੀ ਨੇ ਆਪਣੇ ਬਾਰੇ ਦੱਸਿਆ ਕਿ ਭੈਣੇ, ਮੈਂ ਵੀ ਇਸੇ ਦਰ ਘਰ ਦਾ ਮੰਗਤਾ ਹਾਂ, ਹਰ ਰੋਜ਼ ਇਸ ਘਰ ਦੇ ਵਿੱਚ ਆਉਂਦਾ ਹਾਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਆਪਣੀਆਂ ਮੰਗਾਂ ਰੱਖਦਾ ਹਾਂ ਤੇ ਮੈਨੂੰ ਜੋ ਮਿਲਿਆ ਹੈ ਇਹ ਦਰ ਤੋਂ ਹੀ ਮਿਲਿਆ ਹੈ ਤੇ ਅੱਜ ਮੈਨੂੰ ਇਸ ਤਰ੍ਹਾਂ ਵਪਾਰ ਦੇ ਵਿੱਚ ਬਹੁਤ ਵਾਧਾ ਹੋਇਆ ਹੈ। ਮੈਂ ਸ਼ੁਕਰਾਨੇ ਦੇ ਰੂਪ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸੰਗਤ ਦੇ ਵਿੱਚੋਂ ਹੀ ਕਿਸੇ ਇੱਕ ਜੀਅ ਦੀ ਮਨ ਦੀ ਇੱਛਾ ਪੂਰੀ ਕਰਨੀ ਚਾਹੁੰਦਾ ਹਾਂ, ਸੋ ਮੇਰੀ ਨਜ਼ਰ ਤੁਹਾਡੇ ਤੇ ਪਈ। ਕਹਿੰਦੇ ਜਦੋਂ ਵਪਾਰੀ ਨੇ ਇਸ ਤਰ੍ਹਾਂ ਗੱਲਾਂ ਬਾਤਾਂ ਕੀਤੀਆਂ ਤਾਂ ਬੀਬੀ ਨੇ ਨਾ ਚਾਹੁੰਦਿਆਂ ਹੋਇਆਂ ਵੀ ਆਪਣੇ ਮਨ ਦੀ ਇੱਛਾ ਉਹ ਵਪਾਰੀ ਨੂੰ ਦੱਸ ਦਿੱਤੀ ਕਿ ਵੀਰ ਜੀ, ਮੇਰੇ ਮਨ ਦੇ ਵਿੱਚ ਇੱਛਾ ਤਾਂ ਹੈ ਪਰ ਉਹ ਤੁਸੀਂ ਪੂਰੀ ਨਹੀਂ ਕਰ ਸਕਦੇ। ਏਦਾਂ ਮੈਨੂੰ ਇੱਕ ਘਰ ਚਾਹੀਦਾ ਹੈ, ਚਾਹੀਦਾ ਵੀ ਸਮੁੰਦਰ ਦੇ ਅੱਗੇ ਆ ਅਤੇ ਹੋਵੇ ਵੀ ਇਸੇ ਨਗਰ ਦੇ ਵਿੱਚ, ਇਹ ਇਲਾਕੇ ਤੋਂ, ਇਹ ਨਗਰ ਤੋਂ ਮੈਂ ਬਾਹਰ ਨਹੀਂ ਜਾਣਾ। ਕਹਿੰਦੇ ਬੀਬੀ ਜੀ ਦੇ ਮਨ ਦੀ ਇੱਛਾ ਸੁਣ ਕੇ ਪਹਿਲਾਂ ਤਾਂ ਵਪਾਰੀ ਨੂੰ ਬਹੁਤ ਅਜੀਬ ਜਿਹਾ ਲੱਗਿਆ ਕਿ ਇਹ ਕਿਸ ਤਰ੍ਹਾਂ ਦੀ ਮੰਗ ਹੋਈ, ਇਹ ਕਿਸ ਤਰ੍ਹਾਂ ਦੀ ਇੱਛਾ ਹੋਈ। ਪਰ ਫਿਰ ਉਹਨੇ ਮਨ ਦੇ ਵਿੱਚ ਸੋਚਿਆ ਵੀ ਚਲੋ ਜੇ ਮੈਂ ਇਹ ਭੈਣ ਨੂੰ ਇਸ ਨਗਰ ਦੇ ਵਿੱਚ ਸਮੁੰਦਰ ਨਹੀਂ ਬਣਾ ਕੇ ਦੇ ਸਕਦਾ, ਕਿਉਂਕਿ ਇਹ ਤਾਂ ਅਸੰਭਵ ਚੀਜ਼ ਹੈ, ਇਹ ਕੋਈ ਨਹੀਂ ਕਰ ਸਕਦਾ, ਪਰ ਘਰ ਤਾਂ ਬਣਾ ਕੇ ਦੇ ਸਕਦਾ ਹਾਂ। ਸੋ ਕਹਿੰਦੇ ਉਹ ਵਪਾਰੀ ਨੇ ਕੁਝ ਹੀ ਦਿਨਾਂ ਦੇ ਵਿੱਚ ਉਹ ਭੈਣ ਬੀਬੀ ਦੇ ਲਈ ਬਹੁਤ ਸੋਹਣਾ ਘਰ ਤਿਆਰ ਕਰ ਦਿੱਤਾ ਅਤੇ ਉਸ ਘਰ ਦੀਆਂ ਚਾਬੀਆਂ ਲਿਆ ਕੇ ਭੈਣ ਬੀਬੀ ਦੇ ਹੱਥ ਵਿੱਚ ਫੜਾਈਆਂ ਕਿ ਲੈ ਭੈਣੇ, ਮੈਂ ਤੇਰੇ ਲਈ ਇੱਕ ਬਹੁਤ ਸੋਹਣਾ ਘਰ ਬਣਾ ਦਿੱਤਾ ਹੈ, ਤੂੰ ਹੁਣ ਉਹਦੇ ਵਿੱਚ ਜਾ ਕੇ ਰਹਿ। ਕਹਿੰਦੇ ਜਦੋਂ ਉਹ ਬੀਬੀ ਨੇ ਘਰ ਦੇਖਿਆ, ਘਰ ਦੇ ਵਿੱਚ ਵਸੋਂ ਕਰ ਲਈ, ਆਪਣੇ ਘਰ ਦੇ ਵਿੱਚ ਆ ਕੇ ਰਹਿਣ ਲੱਗ ਗਈ ਤੇ ਮਨ ਹੀ ਮਨ ਦੇ ਵਿੱਚ ਸੋਚਣ ਲੱਗੀ ਵੀ ਉਹ ਸੰਤ ਫਕੀਰ ਜੀ ਦੇ ਬਚਨਾਂ ਦੇ ਵਿੱਚ ਜਾਂ ਸੰਤ ਫਕੀਰ ਜੀ ਦੇ ਰੱਦ ਦੇ ਵਿੱਚ ਕੋਈ ਗੱਲ ਤਾਂ ਹੈ ਵੀ ਚਲੋ ਉਹਨਾਂ ਨੇ ਮੇਰੇ ਮਨ ਦੀ ਇੱਛਾ ਤਾਂ ਪੂਰੀ ਕੀਤੀ, ਭਾਵੇਂ ਅੱਧੀ ਅਧੂਰੀ ਹੀ ਕੀਤੀ ਆ। ਕਹਿੰਦੇ ਅਜੇ ਇਸ ਤਰ੍ਹਾਂ ਆਪਣੇ ਨਵੇਂ ਘਰ ਦੇ ਵਿੱਚ ਇਹ ਗੱਲਾਂ ਸੋਚ ਹੀ ਰਹੀ ਸੀ ਕਿ ਉਨੀ ਦੇਰ ਤੱਕ ਸੰਤ ਫਕੀਰ ਜੀ ਵੀ ਉੱਥੇ ਆ ਗਏ। ਆ ਕੇ ਕਹਿਣ ਲੱਗੇ, ਧੀਏ, ਹੁਣ ਦੱਸ ਤੂੰ ਖੁਸ਼ ਆ? ਪਰਮਪਿਤਾ ਪਰਮਾਤਮਾ ਨੂੰ ਮੰਨਦੀ ਆ? ਪਰਮਪਿਤਾ ਪਰਮਾਤਮਾ ਨੇ ਤੈਨੂੰ ਸੋਹਣਾ ਤੇਰੀ ਪਸੰਦ ਦਾ ਘਰ ਦੇ ਦਿੱਤਾ ਹੈ। ਕਹਿੰਦੇ ਉਹ ਬੀਬੀ ਕਹਿਣ ਲੱਗੀ, ਬਾਬਾ ਜੀ, ਘਰ ਤਾਂ ਦੇ ਦਿੱਤਾ ਹੈ, ਪਰ ਮੇਰੀ ਇੱਛਾ ਅੱਧੀ ਅਧੂਰੀ ਪੂਰੀ ਕੀਤੀ ਆ, ਸਿਰਫ ਘਰ ਹੀ ਦਿੱਤਾ ਹੈ, ਘਰ ਦੇ ਅੱਗੇ ਸਮੁੰਦਰ ਤਾਂ ਨਹੀਂ ਆ। ਕਹਿੰਦੇ ਬਾਬਾ ਜੀ ਨੇ ਕਿਹਾ ਵੀ ਧੀਏ, ਤੂੰ ਚੰਗੀ ਤਰ੍ਹਾਂ ਨਿਗਾਹ ਘੁਮਾ ਕੇ ਦੇਖ, ਸਤਿਗੁਰੂ ਸੱਚੇ ਪਾਤਸ਼ਾਹ ਨੇ ਤੇਰੀ ਇੱਛਾ ਪੂਰੀ ਜਿਵੇਂ ਤੂੰ ਚਾਹੁੰਦੀ ਸੀ ਉਦਾਂ ਹੀ ਪੂਰੀ ਕੀਤੀ ਆ। ਤੈਨੂੰ ਸੋਹਣਾ ਘਰ ਵੀ ਦਿੱਤਾ ਹੈ, ਘਰ ਦੇ ਅੱਗੇ ਸਮੁੰਦਰ ਵੀ ਦਿੱਤਾ ਹੈ। ਕਹਿੰਦੇ ਉਹ ਬੀਬੀ ਫੇਰ ਖਿੜਖੜਾ ਕੇ ਹੱਸ ਪਈ ਕਿ ਬਾਬਾ ਜੀ, ਤੁਹਾਨੂੰ ਕੀ ਹੋ ਗਿਆ ਹੈ? ਮੇਰੇ ਘਰ ਦੇ ਅੱਗੇ ਜਾਂ ਇਸ ਨਗਰ ਦੇ ਵਿੱਚ ਕੋਈ ਪਾਣੀ ਦਾ ਟੋਭਾ ਤੱਕ ਨਹੀਂ ਆ, ਕੋਈ ਤਲਾਬ ਤੱਕ ਨਹੀਂ ਆ, ਤੁਸੀਂ ਕਿਹੜੇ ਸਮੁੰਦਰ ਦੀ ਗੱਲ ਕਰਦੇ ਹੋ? ਤੇ ਕਹਿੰਦੇ ਸੰਤ ਫਕੀਰ ਜੀ ਨੇ ਕਿਹਾ ਵੀ ਧੀਏ, ਇੱਕ ਵਾਰ ਫਿਰ ਤੂੰ ਨਿਗਾਹ ਘੁਮਾ ਕੇ ਦੇਖ, ਜਿਸ ਸਮੁੰਦਰ ਦੀ ਗੱਲ ਮੈਂ ਕਰ ਰਿਹਾ ਹਾਂ ਉਹ ਸਮੁੰਦਰ ਤੈਨੂੰ ਸਾਹਮਣੇ ਨਜ਼ਰ ਆਵੇਗਾ। ਕਹਿੰਦੇ ਉਹ ਬੀਬੀ ਨੇ ਫਿਰ ਨਿਗਾਹ ਘੁਮਾਈ ਤੇ ਕਹਿਣ ਲੱਗੀ, ਬਾਬਾ ਜੀ, ਮੈਨੂੰ ਤਾਂ ਇੱਥੇ ਸਿਰਫ ਆਪਣਾ ਘਰ ਅਤੇ ਸਾਹਮਣੇ ਗੁਰਦੁਆਰਾ ਸਾਹਿਬ ਦਿਸ ਰਿਹਾ ਹੈ, ਇੱਥੇ ਕੋਈ ਸਮੁੰਦਰ ਨਹੀਂ ਆ। ਕਹਿੰਦੇ ਸੰਤ ਫਕੀਰ ਜੀ ਕਹਿਣ ਲੱਗੇ, ਧੀਏ, ਇਹੀ ਤਾਂ ਤੈਨੂੰ ਮੈਂ ਸਮਝਾਉਣਾ ਚਾਹ ਰਿਹਾ ਹਾਂ ਕਿ ਤੂੰ ਇੱਥੇ ਪਾਣੀ ਦਾ ਸਮੁੰਦਰ ਲੱਭ ਰਹੀ ਹੈ, ਜਿਹਦਾ ਸੰਬੰਧ ਸਿਰਫ ਤੇ ਸਿਰਫ ਇਸ ਧਰਤੀ ਦੇ ਨਾਲ ਆ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਪਰਮਪਿਤਾ ਪਰਮਾਤਮਾ ਨੇ ਤੈਨੂੰ ਬਾਣੀ ਰੂਪੀ ਉਹ ਸਮੁੰਦਰ ਦੇ ਦਿੱਤਾ ਹੈ ਜਿਹੜਾ ਨਾ ਕਦੇ ਮੁੱਕਦਾ ਹੈ, ਨਾ ਕਦੇ ਸੁੱਕਦਾ ਹੈ, ਜਿਹਦਾ ਸੰਬੰਧ ਸਿੱਧਾ ਪਰਮਪਿਤਾ ਪਰਮਾਤਮਾ ਦੇ ਨਾਲ ਆ। ਸੋ ਸੰਗਤ ਜੀ, ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਆਪਾਂ ਨੂੰ ਇਹੋ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੂਪ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਉਹ ਖਜ਼ਾਨਾ ਬਖਸ਼ਿਆ ਹੈ ਜਿਹਦੇ ਵਿੱਚ ਕੋਈ ਵੀ ਮਨੁੱਖ ਜਿੰਨੀ ਵੀ ਗਹਿਰਾਈ ਦੇ ਨਾਲ ਡੁਬਕੀ ਲਾਉਂਦਾ ਹੈ, ਓਨਾ ਹੀ ਕੀਮਤੀ ਮੋਤੀ ਲੱਭ ਕੇ ਲੈ ਆਉਂਦਾ ਹੈ। ਭਾਵ ਕਿ ਜਿੰਨਾ ਹੀ ਆਪਾਂ ਗੁਰਬਾਣੀ ਨੂੰ ਧਿਆਨ ਦੇ ਨਾਲ ਪੜ੍ਹਾਂਗੇ, ਸੁਣਾਂਗੇ, ਸਾਡੀ ਅਕਲ ਦੇ ਵਿੱਚ ਵਾਧਾ ਹੁੰਦਾ ਹੈ, ਸਾਡੇ ਗਿਆਨ ਦੇ ਵਿੱਚ ਵਾਧਾ ਹੁੰਦਾ ਹੈ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਿੱਠੀ ਨਿੱਘੀ ਬਾਣੀ ਪੜ੍ਹਨੀ, ਸੁਣਨੀ ਆ ਅਤੇ ਸਮਝਣੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਾਣੀ ਦੇ ਰਾਹੀਂ ਸਾਡੀ ਜ਼ਿੰਦਗੀ ਦੀਆਂ ਹਰ ਮੁਸ਼ਕਲਾਂ ਸਮੱਸਿਆਵਾਂ ਦਾ ਹੱਲ ਦੱਸਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਰੇਕ ਪੰਨੇ ਤੇ ਸਾਨੂੰ ਭਜਨ ਬੰਦਗੀ, ਨਾਮ ਸਿਮਰਨ ਕਰਨ ਨੂੰ ਕਿਹਾ ਹੈ। ਵੱਖ ਵੱਖ ਤਰੀਕਿਆਂ ਦੇ ਨਾਲ ਸਾਨੂੰ ਸਮਝਾਇਆ ਹੈ, ਹੁਕਮ ਕੀਤਾ ਹੈ ਕਿ ਬੰਦਿਆ ਨਾਮ ਜਪ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਵਿੱਚ ਹੀ ਤੇਰੇ ਸਾਰੇ ਸੁੱਖ ਆ ਤੇ ਇਹ ਨਾਮ ਨੇ ਹੀ ਤੇਰੇ ਦੁੱਖਾਂ ਨੂੰ ਦੂਰ ਕਰਨਾ ਹੈ। ਸੋ ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਸੀ ਕਿ ਆਪਾਂ ਵੀ ਗੁਰੂ ਸਾਹਿਬ ਜੀ ਦੀ ਗੁਰਬਾਣੀ ਦੇ ਨਾਲ ਜੁੜੀਏ। ਹਰ ਰੋਜ਼ ਗੁਰਬਾਣੀ ਦਾ ਪਾਠ ਕਰਨਾ ਹੈ, ਸੁਣਨਾ ਹੈ। ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆਉਂਦੀ ਆ, ਕੋਈ ਮੁਸ਼ਕਲ ਆਉਂਦੀ ਆ, ਤਾਂ ਕਦੇ ਵੀ ਆਪਣੇ ਮਨ ਨੂੰ ਡੋਲਣ ਨਹੀਂ ਦੇਣਾ, ਮਨ ਨੂੰ ਕਦੇ ਵੀ ਭਟਕਣ ਨਹੀਂ ਦੇਣਾ। ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖਣਾ ਹੈ, ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ, ਗੁਰੂ ਘਰ ਜਾ ਕੇ ਸੇਵਾ ਕਰਨੀ ਆ, ਤਾਂ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਹਰ ਮੁਸ਼ਕਲ ਦਾ ਹੱਲ ਕਰ ਦੇਣਗੇ। ਬਸ ਸਾਡਾ ਭਰੋਸਾ ਆਪਣੇ ਗੁਰੂ ਸਾਹਿਬ ਜੀ ਦੇ ਉੱਤੇ ਪੂਰਾ ਹੋਵੇ। ਜੇਕਰ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹੋ, ਨਾਮ ਜਪਦੇ ਹੋ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੋ, ਗੁਰੂ ਘਰੇ ਜਾ ਕੇ ਸੇਵਾ ਕਰਦੇ ਹੋ, ਫਿਰ ਤਾਂ ਬਹੁਤ ਵੱਡੇ ਭਾਗਾਂ ਵਾਲੇ ਹੋ। ਜੇ ਅਜੇ ਤੱਕ ਇਹਨਾਂ ਚੀਜ਼ਾਂ ਤੋਂ ਦੂਰ ਹੋ ਤਾਂ ਕੱਲ ਸੰਗਰਾਂਦ ਵਾਲੇ ਦਿਨ ਤੋਂ ਸ਼ੁਰੂਆਤ ਕਰ ਲਓ। ਕੱਲ ਸਾਉਣ ਦੇ ਮਹੀਨੇ ਦੀ ਸੰਗਰਾਂਦ ਆ।
ਤੇ ਸਾਉਣ ਦਾ ਮਹੀਨਾ ਸਭ ਤੋਂ ਸੁਹਾਵਣਾ ਮਹੀਨਾ, ਠੰਡੀ ਮਿੱਠੀ ਰੁੱਤ। ਮਹਾਂਪੁਰਖ ਜੀ ਕਹਿੰਦੇ ਇਹ ਮਹੀਨੇ ਦੇ ਵਿੱਚ ਸੁੱਕੇ ਵੀ ਹਰੇ ਹੋ ਜਾਂਦੇ ਆ। ਮਤਲਬ ਜਿਹੜੇ ਪੇੜ ਪੌਦੇ ਬਿਲਕੁਲ ਸੁੱਕੇ ਹੁੰਦੇ ਆ, ਉਹਨਾਂ ਦੇ ਉੱਤੇ ਵੀ ਜਦੋਂ ਬਾਰਿਸ਼ ਦੀਆਂ ਬੂੰਦਾਂ ਡਿੱਗਦੀਆਂ ਨੇ, ਬਾਰਿਸ਼ ਦਾ ਪਾਣੀ ਉਹਨਾਂ ਨੂੰ ਮਿਲਦਾ ਏ, ਤਾਂ ਉਹਨਾਂ ਤੇ ਵੀ ਹਰਿਆਲੀ ਆ ਜਾਂਦੀ ਆ। ਉਸੇ ਤਰ੍ਹਾਂ ਸਾਡੇ ਤਪਦੇ ਮਨ ਨੂੰ ਗੁਰਬਾਣੀ ਨੇ ਠਾਰਨਾ ਏ, ਸਾਡੇ ਸੁੱਕੇ ਮਨ ਨੂੰ ਗੁਰਬਾਣੀ ਦੇ ਗਿਆਨ ਨੇ ਹੀ ਹਰਾ ਕਰਨਾ ਏ। ਸੋ ਇਹ ਸੁਹਾਵਣੇ ਮਹੀਨੇ ਦੇ ਵਿੱਚ ਨਾਮ, ਬਾਣੀ, ਸੇਵਾ, ਸਿਮਰਨ ਦੇ ਨਾਲ ਜੁੜੋ, ਸਤਿਗੁਰ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਨਗੇ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦੀ ਬਰਕਤ ਨੇ ਹੀ ਸਾਡੀ ਜ਼ਿੰਦਗੀ ਦੇ ਵਿੱਚ ਲਹਿਰਾਂ ਬਹਿਰਾਂ ਕਰਨੀਆਂ ਨੇ, ਸੇਵਾ ਨੇ ਹੀ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਕਰਨੇ ਆ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ।